ਜੇ ਸੀਰਤ ਦੀਆਂ ਸੁਨੱਖੀਆਂ ਤੇ ਹਿੰਮਤ ਦੇ ਨਾਲ ਭਰੀਆਂ ਹੋਈਆਂ ਕੁੜੀਆਂ ਉੱਥੇ ਮੌਜੂਦ ਨਾ ਹੁੰਦੀਆਂ ਤਾਂ ਇੱਕ ਘਰ ਉਜੜ ਜਾਣਾ ਸੀ। ਪੰਜਾਬੀਓ, ਇਹਨਾਂ ਸ਼ੇਰਨੀਆਂ ਦੀ ਤਾਰੀਫ ਕਰੋ ਤੇ ਦੂਰ-ਦੂਰ ਤੱਕ ਇਹ ਵੀਡੀਓ ਪਹੁੰਚਾ ਦਿਓ। ਦੱਸ ਦਈਏ ਕਿ ਐਸਐਸਐਫ ਦੀਆਂ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇੱਕ ਸ਼ਲਾਘਾਯੋਗ ਕਦਮ ਚੁੱਕਿਆ ਗਿਆ। ਪੁਲਿਸ ਵੱਲੋਂ ਤੇਜ਼ੀ ਨਾਲ ਕਾਰਵਾਈ ਕਰਦੇ ਹੋਏ ਇੱਕ ਮਹਿਲਾ ਦੀ ਜਾਨ ਬਚਾਈ ਗਈ। ਇਹ ਮਹਿਲਾ ਆਪਣੇ ਪਤੀ ਦੇ ਨਾਲ ਲੜ ਕੇ ਨਹਿਰ ਕਿਨਾਰੇ ਪਹੁੰਚੀ ਸੀ ਅਤੇ ਇਸਨੇ ਫੈਸਲਾ ਹੀ ਲੈ ਲਿਆ ਸੀ ਕਿ ਅੱਜ ਇਹ ਆਪਣੀ ਜ਼ਿੰਦਗੀ ਖਤਮ ਕਰ ਦੇਗੀ। ਪਰ ਦੱਸ ਦਈਏ ਕਿ ਐਸਐਸਐਫ ਦੀਆਂ ਇਹ ਮੁਟਿਆਰਾਂ ਮੌਕੇ ਤੇ ਪਹੁੰਚ ਜਾਂਦੀਆਂ ਨੇ, ਜਿਨ੍ਹਾਂ ਦੇ ਵੱਲੋਂ ਨਾ ਸਿਰਫ ਇਸ ਮਹਿਲਾ ਨੂੰ ਰੋਕਿਆ ਜਾਂਦਾ ਹੈ ਬਲਕਿ ਇਹ ਵੀ ਭਰੋਸਾ ਦਿੱਤਾ ਜਾਂਦਾ ਹੈ ਕਿ ਤੁਸੀਂ ਡਰੋ ਨਾ, ਅਸੀਂ ਬੈਠੇ ਹੋਏ ਹਾਂ, ਅਸੀਂ ਤੁਹਾਡੀ ਹਰ ਮੁਸ਼ਕਿਲ ਦਾ ਹੱਲ ਕਰ ਦੇਵਾਂਗੇ। ਦੱਸ ਦਈਏ ਕਿ ਸੜਕ ਸੁਰੱਖਿਆ ਫੋਰਸ ਤੋਂ ਏਐਸਆਈ ਦੇਵੀ ਦਿਆਲ, ਕਾਂਸਟੇਬਲ ਬੌਬੀ ਕੁਮਾਰ ਅਤੇ ਜਤਿੰਦਰ ਸਿੰਘ ਦੇ ਨਾਲ ਮੌਜੂਦ ਲੇਡੀ ਕਾਂਸਟੇਬਲ ਚਰਨਜੀਤ ਅਤੇ ਪ੍ਰਿਆ ਰਾਣੀ, ਇਹਨਾਂ ਦੇ ਵੱਲੋਂ ਇਹ ਸ਼ਲਾਘਾਯੋਗ ਕਦਮ ਚੁੱਕਿਆ ਗਿਆ। ਇਹਨਾਂ ਨੇ ਨਾ ਸਿਰਫ ਇੱਕ ਘਰ ਉਜੜਨ ਤੋਂ ਬਚਾਇਆ ਬਲਕਿ ਇੱਕ ਬੱਚੇ ਦੀ ਮਾਂ ਅਤੇ ਇੱਕ ਪਤੀ ਦੀ ਪਤਨੀ ਨੂੰ ਵੀ ਬਚਾ ਲਿਆ। ਪਤਾ ਨਹੀਂ ਇਸ ਮਹਿਲਾ ਦੇ ਕਿੰਨੇ ਹੀ ਰਿਸ਼ਤੇ ਉਜੜ ਜਾਣੇ ਸੀ, ਇੱਕ ਘਰ ਪਰਿਵਾਰ ਤਬਾਹ ਹੋ ਜਾਣਾ ਸੀ, ਪਰ ਐਸਐਸਐਫ ਦੀਆਂ ਇਹਨਾਂ ਕੁੜੀਆਂ ਦੇ ਵੱਲੋਂ ਇਸ ਮਹਿਲਾ ਨੂੰ ਸਮੇਂ ਸਿਰ ਰੋਕਿਆ ਗਿਆ, ਇਸ ਦੀ ਜਾਨ ਬਚਾਈ ਗਈ ਅਤੇ ਇੱਕ ਘਰ ਵੀ ਬਚਾ ਲਿਆ ਗਿਆ। ਇਹ ਸੀਰਤ ਦੀਆਂ ਸੁਨੱਖੀਆਂ ਤੇ ਹਿੰਮਤ ਦੇ ਨਾਲ ਭਰੀਆਂ ਹੋਈਆਂ ਕੁੜੀਆਂ ਉੱਥੇ ਮੌਜੂਦ ਨਾ ਹੁੰਦੀਆਂ ਤਾਂ ਇੱਕ ਘਰ ਉਜੜ ਜਾਣਾ ਸੀ। ਪੰਜਾਬੀਓ, ਇਹਨਾਂ ਸ਼ੇਰਨੀਆਂ ਦੀ ਤਾਰੀਫ ਕਰੋ ਤੇ ਦੂਰ-ਦੂਰ ਤੱਕ ਇਹ ਵੀਡੀਓ ਪਹੁੰਚਾ ਦਿਓ। ਦੱਸ ਦਈਏ ਕਿ ਐਸਐਸਐਫ ਦੀਆਂ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇੱਕ ਸ਼ਲਾਘਾਯੋਗ ਕਦਮ ਚੁੱਕਿਆ ਗਿਆ। ਪੁਲਿਸ ਵੱਲੋਂ ਤੇਜ਼ੀ ਨਾਲ ਕਾਰਵਾਈ ਕਰਦੇ ਹੋਏ ਇੱਕ ਮਹਿਲਾ ਦੀ ਜਾਨ ਬਚਾਈ ਗਈ। ਇਹ ਮਹਿਲਾ ਆਪਣੇ ਪਤੀ ਦੇ ਨਾਲ ਲੜ ਕੇ ਨਹਿਰ ਕਿਨਾਰੇ ਪਹੁੰਚੀ ਸੀ ਅਤੇ ਇਸਨੇ ਫੈਸਲਾ ਹੀ ਲੈ ਲਿਆ ਸੀ ਕਿ ਅੱਜ ਇਹ ਆਪਣੀ ਜ਼ਿੰਦਗੀ ਖਤਮ ਕਰ ਦੇਗੀ। ਪਰ ਦੱਸ ਦਈਏ ਕਿ ਐਸਐਸਐਫ ਦੀਆਂ ਇਹ ਮੁਟਿਆਰਾਂ ਮੌਕੇ ਤੇ ਪਹੁੰਚ ਜਾਂਦੀਆਂ ਨੇ, ਜਿਨ੍ਹਾਂ ਦੇ ਵੱਲੋਂ ਨਾ ਸਿਰਫ ਇਸ ਮਹਿਲਾ ਨੂੰ ਰੋਕਿਆ ਜਾਂਦਾ ਹੈ ਬਲਕਿ ਇਹ ਵੀ ਭਰੋਸਾ ਦਿੱਤਾ ਜਾਂਦਾ ਹੈ ਕਿ ਤੁਸੀਂ ਡਰੋ ਨਾ, ਅਸੀਂ ਬੈਠੇ ਹੋਏ ਹਾਂ, ਅਸੀਂ ਤੁਹਾਡੀ ਹਰ ਮੁਸ਼ਕਿਲ ਦਾ ਹੱਲ ਕਰ ਦੇਵਾਂਗੇ। ਦੱਸ ਦਈਏ ਕਿ ਸੜਕ ਸੁਰੱਖਿਆ ਫੋਰਸ ਤੋਂ ਏਐਸਆਈ ਦੇਵੀ ਦਿਆਲ, ਕਾਂਸਟੇਬਲ ਬੌਬੀ ਕੁਮਾਰ ਅਤੇ ਜਤਿੰਦਰ ਸਿੰਘ ਦੇ ਨਾਲ ਮੌਜੂਦ ਲੇਡੀ ਕਾਂਸਟੇਬਲ ਚਰਨਜੀਤ ਅਤੇ ਪ੍ਰਿਆ ਰਾਣੀ, ਇਹਨਾਂ ਦੇ ਵੱਲੋਂ ਇਹ ਸ਼ਲਾਘਾਯੋਗ ਕਦਮ ਚੁੱਕਿਆ ਗਿਆ। ਇਹਨਾਂ ਨੇ ਨਾ ਸਿਰਫ ਇੱਕ ਘਰ ਉਜੜਨ ਤੋਂ ਬਚਾਇਆ ਬਲਕਿ ਇੱਕ ਬੱਚੇ ਦੀ ਮਾਂ ਅਤੇ ਇੱਕ ਪਤੀ ਦੀ ਪਤਨੀ ਨੂੰ ਵੀ ਬਚਾ ਲਿਆ। ਪਤਾ ਨਹੀਂ ਇਸ ਮਹਿਲਾ ਦੇ ਕਿੰਨੇ ਹੀ ਰਿਸ਼ਤੇ ਉਜੜ ਜਾਣੇ ਸੀ, ਇੱਕ ਘਰ ਪਰਿਵਾਰ ਤਬਾਹ ਹੋ ਜਾਣਾ ਸੀ, ਪਰ ਐਸਐਸਐਫ ਦੀਆਂ ਇਹਨਾਂ ਕੁੜੀਆਂ ਦੇ ਵੱਲੋਂ ਇਸ ਮਹਿਲਾ ਨੂੰ ਸਮੇਂ ਸਿਰ ਰੋਕਿਆ ਗਿਆ, ਇਸ ਦੀ ਜਾਨ ਬਚਾਈ ਗਈ ਅਤੇ ਇੱਕ ਘਰ ਵੀ ਬਚਾ ਲਿਆ ਗਿਆ।